ਸੋ ਪੰਜਾਬੀਆਂ ਨੇ, ਜਿਵੇਂ ਆਪਾਂ ਹਮੇਸ਼ਾ ਹੀ ਗੱਲ ਕਰਦੇ ਨੇ, ਆਪਣਾ ਦੱਬ ਕੇ ਜਲੂਸ ਕੱਢਦੇ ਕੈਨੇਡਾ ਦੇ ਵਿੱਚ।
ਹੂੰ
ਪੂਰੀ ਤਰ੍ਹਾਂ ਐਡਮਿੰਟਨ 'ਚ ਚਾਰ ਪੰਜਾਬੀਆਂ ਨੇ ਆਪਣੇ ਭਾ- ਪੰਜਾਬੀ ਭਾਈਚਾਰੇ ਦੀ ਬੇਇੱਜ਼ਤੀ ਕਰਾਤੀ ਹੈ।
ਹੂੰ
ਜੇ ਉਹਨਾਂ 'ਚ ਮੈਂ ਗੱਲ ਕਰਾਂ, ਚਾਰ ਬੰਦੇ ਪੁਲਿਸ ਨੇ ਫੜੇ ਆ ਜੀ, ਜਿਹ 'ਚੋਂ ਇੱਕ ਬੰਦੇ ਦਾ ਨਾਂ ਹੈਗਾ ਸੁਖਦੀਪ ਧਨੋਆ, ਬਿਆਲੀ ਸਾਲ ਦਾ, ਸੰਦੀਪ ਦੰਦੀਵਾਲ ਹੈ ਤੇਤੀ ਸਾਲ ਦਾ, ਗੁਰਪ੍ਰੀਤ ਸਿੰਘ ਹੈ ਜੀ ਤੀਹ ਸਾਲ ਦਾ, ਕੁਲਵਿੰਦਰ ਸਿੰਘ ਹੈ ਚਾਲੀ ਸਾਲ ਦਾ।
ਹੂੰ ਅੱਛਾ। ਹੂੰ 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 ਠੀਕ ਹੈ।
ਇਹ ਸਾਰੇ ਬੰਦੇ ਜਿਹੜੇ ਐਡਮਿੰਟਨ ਨਾਰਥ ਈਸਟ ਆ, ਉੱਥੇ ਡੋਡਿਆਂ ਦੀ ਖੇਤੀ ਕਰ ਰਹੇ ਸੀਗੇ ਲੰਮੇ ਸਮੇਂ ਤੋਂ, ਤੇ ਇਹਨਾਂ ਨੇ ਲਗਭਗ ਸੱਠ ਹਜ਼ਾਰ ਬੂਟਾ ਲਾਇਆ ਹੋਇਆ ਸੀ ਉੱਥੇ ਡੋਡਿਆਂ ਦਾ।
ਅੱਛਾ। ਅੱਛਾ। ਅੱਛਾ।
ਤੁਸੀਂ ਇਹ ਲਾ ਲਓ ਵੀ ਇੱਕ ਤਰ੍ਹਾਂ ਦਾ ਜੰਗਲ ਬਣਾ ਛੱਡਿਆ ਸੀ ਉਹਨਾਂ ਨੇ ਡੋਡਿਆਂ ਦਾ ਉੱਥੇ।
ਹੂੰ। ਜੰਗਲ ਬਣਾ ਛੱਡਿਆ ਸੀ, ਹਾਂ ਵੀ ਸਾਨੂੰ ਕਿਹੜਾ ਕੋਈ ਪੁੱਛਣ ਵਾਲਾ।
ਤੇ ਜਿਹਦੀ ਐਸਟੀਮੇਟ ਕੀਮਤ ਗਵਰਨਮੈਂਟ ਨੇ ਜਾਂ ਪੁਲਿਸ ਨੇ ਦੱਸੀ, ਉਹ ਸੱਠ ਹਜ਼ਾਰ ਤੋਂ ਲੈ ਕੇ ਡਾਲਰ ਤੋਂ ਲੈ ਕੇ ਪੰਜ ਲੱਖ ਡਾਲਰ ਤੱਕ ਦੀ ਹੈ।
ਅੱਛਾ।
ਉਹ ਪੁਲਿਸ ਨੇ ਅੰਕਿਆ। ਪਰ ਜੇ ਆਪਾਂ ਪੰਜਾਬੀ ਮਾਰਕੀਟ ਦੀ ਗੱਲ ਕਰਕੇ ਵੇਖੀਏ ਜਾਂ ਪੰਜਾਬੀ ਜਿਸ ਹਿਸਾਬ ਨਾਲ ਉੱਥੇ ਡਰੱਗ ਵਿਕਦਾ ਜਾਂ ਪੋਸਤ ਜਾਂ ਫੀਮ ਵਿਕਦੀ ਹੈ, ਉਸ ਹਿਸਾਬ ਨਾਲ ਓਵਰ ਦੋ ਤਿੰਨ ਮਿਲੀਅਨ ਡਾਲਰ ਦਾ ਸਮਾਨ ਇਹ ਖੇਤ 'ਚ ਬੀਜੀ ਬੈਠੇ ਸੀ।
ਹੂੰ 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 ਹੂੰ।